ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਵਿਧਾਨ ਸਭਾ ਚੋਣਾਂ ਬਾਰੇ। ਦੋਸਤੋ, ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਬਹੁਤ ਥੋੜਾ ਸਮਾਂ ਵਿਚਕਾਰ ਰਹਿ ਚੁੱਕਾ ਹੈ। ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਦੌਰ ਨਿਕਲ ਚੁੱਕਾ ਹੈ, ਸਮਾਂ ਖਤਮ ਹੋ ਚੁੱਕਾ ਹੈ। ਹੁਣ ਕਾਗਜ਼ਾਂ ਦੀ ਪੜਤਾਲ ਚੱਲ ਰਹੀ ਹੈ, ਸਕਰੂਟਨਿੰਗ ਹੋ ਰਹੀ ਹੈ ਤੇ ਹੁਣ ਦੇਖਣ ਵਾਲੀ ਗੱਲ ਹੋਵੇਗੀ ਸਕਰੂਟਨਿੰਗ ਤੋਂ ਬਾਅਦ ਕਿਹੜੇ-ਕਿਹੜੇ ਉਮੀਦਵਾਰ ਚੋਣ ਮੈਦਾਨ 'ਚ ਨਿੱਤਰਦੇ ਨੇ, ਕੌਣ ਰਹਿੰਦਾ ਹੈ, ਕੌਣ ਕਿਸ ਦਾ ਪੱਤਾ ਸਾਫ਼ ਹੁੰਦਾ ਹੈ। ਇਹ ਸਭ ਕੁਝ ਅੱਜ ਕਾਗਜ਼ਾਂ ਦੀ ਪੜਤਾਲ ਤੋਂ ਬਾਅਦ ਪਤਾ ਲੱਗੇਗਾ। ਤੇ ਇੱਕ ਚੀਜ਼ ਦੋਸਤੋ ਸਪਸ਼ਟ ਹੈ ਵੀ ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀ ਹੀ ਸਿਆਸੀ ਪਾਰਟੀਆਂ, ਚਾਹੇ ਇਹ ਸੱਤਾਧਾਰੀ ਧਿਰ ਭਾਜਪਾ ਦੀ ਗੱਲ ਕਰ ਲਈਏ, ਵਿਰੋਧੀ ਧਿਰ ਕਾਂਗਰਸ ਦੀ ਗੱਲ ਕਰ ਲਈਏ, ਨਵੀਂ ਕੌਮੀ ਪਾਰਟੀ ਬਣੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਉੱਥੇ ਦੀ ਜਿਹੜੀ ਖੇਤਰੀ ਪਾਰਟੀ ਹੈ, ਚਾਹੇ ਇਨੈਲੋ ਦੀ ਗੱਲ ਕਰੀਏ, ਜੇਜੇਪੀ ਦੀ ਗੱਲ ਕਰੀਏ, ਹਰਿਆਣਾ ਲੋਕ ਹਿੱਤ ਪਾਰਟੀ ਦੀ ਗੱਲ ਕਰ ਲਈਏ, ਬਹੁਜਨ ਸਮਾਜ ਪਾਰਟੀ ਦੀ ਗੱਲ ਕਰ ਲਈਏ, ਸਾਰੀ ਹੀ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੇ ਢੰਗ ਨਾਲ ਜਿਹੜਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਤੇ ਇਸ ਦੌਰਾਨ ਜਿੱਥੇ ਸਭ ਤੋਂ ਵੱਡਾ ਗੱਠਜੋੜ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਬਣਨ ਦੀਆਂ ਸੰਭਾਵਨਾਵਾਂ ਚੱਲ ਰਹੀਆਂ ਸੀ, ਉਹ ਟੁੱਟ ਚੁੱਕਾ ਸੀਗਾ ਤੇ ਇਸੇ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਵੱਖੋ ਵੱਖਰੇ ਉਮੀਦਵਾਰ ਜਿਹੜੇ ਨੇ ਉਹ ਐਲਾਨੇ ਗਏ ਨੇ। ਤੇ ਇਸ ਦੇ ਨਾਲ ਹੀ ਜਿਹੜਾ ਦੂਜੇ ਪਾਸੇ ਜੇਜੇਪੀ ਨੇ ਏਐਸਪੀ ਨਾਲ ਗੱਠਜੋੜ ਕੀਤਾ, ਆਜ਼ਾਦ ਸਮਾਜ ਪਾਰਟੀ ਦੇ ਨਾਲ, ਇਨੈਲੋ ਨੇ ਬਹੁਜਨ ਸਮਾਜ ਪਾਰਟੀ ਦੇ ਨਾਲ ਗੱਠਜੋੜ ਕੀਤਾ ਤੇ ਅੱਜ ਇਨੈਲੋ ਨੇ ਇੱਕ ਹੋਰ ਉੱਥੇ ਦੀ ਜਿਹੜੀ ਹਰਿਆਣਾ ਲੋਕ ਹਿੱਤ ਪਾਰਟੀ ਹੈ ਉਹਦੇ ਨਾਲ ਵੀ ਗੱਠਜੋੜ ਕਰ ਲਿਆ। ਤਾਂ ਇਸ ਤਰ੍ਹਾਂ ਦਾ ਸਿਆਸੀ ਮਾਹੌਲ ਉੱਥੇ ਬਣਿਆ ਹੋਇਆ ਤੇ ਸਾਰੀ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਨੇ, ਜਿਵੇਂ ਤੁਹਾਨੂੰ ਦੱਸਿਆ ਵੀ ਕਿ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ। ਹੁਣ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਸਾਰਿਆਂ ਨੇ ਕਾਗਜ਼ ਦਾਖਲ ਕਰਤੇ ਨੇ, ਆਪਣੋ ਆਪਣੇ ਢੰਗ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਵੀ ਕਿ ਹੁਣ ਹਰਿਆਣਾ ਦੇ ਲੋਕ ਕਿਸ ਨੂੰ ਚੁਣਦੇ ਨੇ, ਕਿਸ ਨੂੰ ਨਕਾਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਸੱਤਾਧਾਰੀ ਧਿਰ ਭਾਜਪਾ ਵੱਲੋਂ ਜਿੱਥੇ ਆਪਣੇ ਦਸ ਸਾਲਾਂ ਦੀ ਗਤੀਵਿਧੀਆਂ ਨੂੰ ਗਿਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਸ ਦੇ ਵਿੱਚ ਆਪਾਂ ਸੂਬੇ ਦੀ ਗੱਲ ਕਰ ਲਈਏ ਜਾਂ ਕੇਂਦਰ ਸਰਕਾਰ ਦੀ ਮਦਦ ਨਾਲ ਕੀਤੇ ਹੋਏ ਕੰਮਾਂ ਦੀ ਗੱਲ ਕਰ ਲਈਏ, ਉਹ ਸਾਰਾ ਹੀ ਗਿਣਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਹਰਿਆਣਾ ਸਰਕਾਰ ਨੇ ਪਿਛਲੇ ਦਸ ਸਾਲਾਂ 'ਚ ਮਿਸਾਲੀ ਕੰਮ ਕੀਤੇ ਨੇ। ਇਸ ਨੂੰ ਲੈ ਕੇ ਲਗਾਤਾਰ ਉਹ ਚੋਣ ਪ੍ਰਚਾਰ 'ਚ ਡਟੀ ਹੋਈ ਹੈ। ਦੂਜੇ ਪਾਸੇ ਜੇਕਰ ਅਸੀਂ ਦੇਖਦੇ ਹਾਂ, ਕਾਂਗਰਸ ਪਾਰਟੀ ਲਗਾਤਾਰ ਹੀ ਜਿਹੜਾ ਭਾਜਪਾ ਤੇ ਹਮਲੇ ਕਰ ਰਹੀ ਹੈ, ਭਾਜਪਾ ਦੀ ਘੇਰਾਬੰਦੀ ਕਰ ਰਹੀ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ, ਇਨੈਲੋ, ਜੇਜੇਪੀ ਵੀ ਲੱਗੀ ਹੋਈ ਹੈ। ਉਹ ਵਾਰ-ਵਾਰ ਦੋਸ਼ ਇਹੀ ਲਾ ਰਹੇ ਨੇ ਵੀ ਹਰਿਆਣਾ ਦੇ ਵਿੱਚ ਭਾਜਪਾ ਨੇ ਆਪਣੇ ਦਸ ਸਾਲਾਂ ਦੇ ਕਾਰਜਕਾਲ ਦੌਰਾਨ ਕੁਝ ਨਹੀਂ ਕੀਤਾ ਹੈ। ਇਸ ਤਰ੍ਹਾਂ ਦੀ ਸਾਰੀ ਉੱਥੇ ਚਰਚਾਵਾਂ, ਬਹਿਸਾਂ ਦਾ ਦੌਰ ਚੱਲ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਲੋਕ ਕਿਸ ਵੱਲ ਜਾਂਦੇ ਨੇ, ਕਿਵੇਂ ਕਰਦੇ ਨੇ। ਪਰ ਦੋਸਤੋ, ਇੱਕ ਚੀਜ਼ ਇਸ ਵਾਰ ਵਿਧਾਨ ਸਭਾ ਚੋਣਾਂ ਜ਼ਰੂਰ ਵੱਡੀ ਦੇਖਣ ਨੂੰ ਮਿਲੀ ਹੈ। ਸਾਰੀ ਸਿਆਸੀ ਪਾਰਟੀਆਂ, ਮੁੱਖ ਤੌਰ ਤੇ ਜੇ ਗੱਲ ਆਪਾਂ ਕਾਂਗਰਸ ਤੇ ਭਾਜਪਾ ਦੀ ਕਰੀਏ, ਇੱਕ ਤਾਂ ਦੋਵੇਂ ਪਾਰਟੀਆਂ ਨੂੰ ਵੱਡੀ ਬਗਾਵਤ ਦਾ ਸਾਹਮਣਾ ਕਰਨਾ ਪਿਆ। ਕਈ ਪਾਰਟੀ ਦੇ ਆਗੂ ਟਿਕਟ ਕੱਟੇ ਜਾਣ ਤੇ ਨਾਰਾਜ਼ ਹੋ ਕੇ ਦੂਜੀ ਪਾਰਟੀਆਂ 'ਚ ਸ਼ਾਮਲ ਹੋ ਗਏ ਨੇ ਤੇ ਇਸੀ ਤਰ੍ਹਾਂ ਦੀ ਬਗਾਵਤ ਦਾ ਸਾਹਮਣਾ ਤੇ ਜੇਜੇਪੀ ਨੂੰ ਵੀ ਕਰਨਾ ਪਿਆ। ਉਸ ਨੂੰ ਤਾਂ ਬਹੁਤ ਵੱਡੀ ਸੱਟ ਵੱਜੀ ਹੈ, ਜਿਸ ਤੇ ਦਸ ਵਿਧਾਇਕ ਜਿੱਤੇ ਸੀ ਪਿਛਲੀ ਵਾਰ, ਦਸਾਂ ਚੋਂ ਸੱਤ ਵਿਧਾਇਕ ਪਾਰਟੀ ਛੱਡ ਗਏ। ਤਾਂ ਇਹੋ ਜਿਹਾ ਮਾਹੌਲ ਜੇਜੇਪੀ ਨਾਲ ਵੀ ਬਣਿਆ। ਤੇ ਉਸ ਤੋਂ ਬਾਅਦ ਜਿਹੜਾ ਪਰ ਸਾਰੀ ਸਿਆਸੀ ਪਾਰਟੀਆਂ ਨੇ ਮਜ਼ਬੂਤੀ ਨਾਲ ਜਿਹੜਾ ਆਪੋ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਰਿਹਾ। ਵਿਸ਼ੇਸ਼ ਤੌਰ ਤੇ ਗੱਲ ਆਪਾਂ ਜਿਵੇਂ ਭਾਜਪਾ ਦੀ ਕਰੀਏ ਤਾਂ ਭਾਜਪਾ ਨੇ ਪਹਿਲੀ ਸਤਾਹਠ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇੱਕੀ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਜਾਂਦੀ, ਫਿਰ ਤਿੰਨ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਜਾਂਦੀ। ਭਾਜਪਾ ਲਗਾਤਾਰ ਇਸ ਸਟ੍ਰੈਟਜੀ ਤੇ ਲੱਗੀ ਹੋਈ ਸੀ। ਇਸੇ ਤਰ੍ਹਾਂ ਜਦੋਂ ਦੋ ਕਾਂਗਰਸ ਤੇ ਆਪ ਦਾ ਗੱਠਜੋੜ ਦੀਆਂ ਗੱਲਾਂ ਟੁੱਟਦੀਆਂ ਨੇ ਤਾਂ ਆਮ ਆਦਮੀ ਪਾਰਟੀ ਵੱਲੋਂ ਵੀ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਕੀਤਾ ਜਾਂਦਾ ਤੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ। ਇਸੇ ਤਰ੍ਹਾਂ ਗੱਲ ਕਾਂਗਰਸ ਪਾਰਟੀ ਦੀ ਕਰਦੀ ਤਾਂ ਕਾਂਗਰਸ ਪਾਰਟੀ ਦੀ ਇੱਕ ਚੀਜ਼ ਇਸ ਵਾਰ ਅਖੀਰ ਤੱਕ ਦੇਖਣ 'ਚ ਬੜੀ ਦਿਲਚਸਪ ਰਹੀ ਹੈ, ਉਸ ਪਿੱਛੇ ਚਾਹੇ ਰਣਨੀਤੀ ਕਹਿ ਲਈਏ ਜਾਂ ਡਰ ਕਹਿ ਲਈਏ, ਵੀ ਕਾਂਗਰਸ ਪਾਰਟੀ ਨੇ ਜਦੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਨੂੰ ਲਾਸਟ ਦਿਨ ਹੈ, ਅਖੀਰੀ ਦਿਨ, ਉਸ ਤੋਂ ਕੁਝ ਘੰਟੇ ਪਹਿਲਾਂ ਤੱਕ ਆਪਣੀ ਸਿਆਸੀ ਪਾਰਟੀਆਂ ਦੀ ਸੂਚੀ ਜਾਰੀ ਕਰਦੀ ਰਹੀ ਹੈ। ਕਿਉਂਕਿ ਅੱਜ ਜਿਵੇਂ ਤੁਹਾਨੂੰ ਦੱਸ ਰਿਹਾ ਵੀ ਬਾਰਾਂ ਸਤੰਬਰ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਸੀਗੀ ਤੇ ਹਰਿਆਣਾ ਸਰਕਾਰ ਗਿਆਰਾਂ ਸਤੰਬਰ ਤੱਕ ਵੀ ਆਪਣੇ ਉਮੀਦਵਾਰਾਂ ਦਾ ਚਯਨ ਨਹੀਂ ਕਰ ਸਕੀ ਸੀ। ਹਰਿਆਣਾ ਸਰਕਾਰ ਵੱਲੋਂ ਲਗਾਤਾਰ ਮਾਮਲੇ ਨੂੰ ਲਟਕਾਇਆ ਜਾ ਰਿਹਾ ਸੀ ਤੇ ਇਸੇ 'ਚ ਚੱਲਦਿਆਂ ਵੀ ਬਾਰਾਂ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਹੈ। ਕਾਂਗਰਸ ਪਾਰਟੀ ਜਿਹੜੀ ਆ ਉਹ ਗਿਆਰਾਂ ਸਤੰਬਰ ਨੂੰ ਰਾਤੀ ਸਾਢੇ ਗਿਆਰਾਂ, ਬਾਰਾਂ ਵਜੇ, ਇੱਕ ਵਜੇ ਤੱਕ ਜਿਹੜਾ ਉਮੀਦਵਾਰਾਂ ਦੀ ਸੂਚੀਆਂ ਦਾ ਐਲਾਨ ਕਰਦੀ ਰਹੀ ਹੈ, ਇਹੋ ਜਿਹੇ ਮਾਹੌਲ 'ਚ ਲੱਗੀ ਰਹੀ ਹੈ। ਪਰ ਹੁਣ ਦੇਖਣਾ ਹੋਵੇਗਾ ਵੀ ਕਿ ਕਾਂਗਰਸ ਪਾਰਟੀ ਨੇ ਸਟ੍ਰੈਟਜੀ ਤਾਂ ਚੰਗੀ ਅਪਣਾਈ ਹੈ ਵੀ ਜਿੰਨੀ ਦੇਰੀ ਨਾਲ ਅਸੀਂ ਟਿਕਟਾਂ ਅਨਾਉਂਸ ਕਰਾਂਗੇ ਤਾਂ ਸਾਡੇ ਤੋਂ ਜਿਹੜੇ ਨਾਰਾਜ਼ ਹੋ ਕੇ ਵਰਕਰ ਉਹ ਦੂਜੀ ਪਾਰਟੀ 'ਚ ਜਾ ਕੇ ਚੋਣ ਲੜਨ ਯੋਗੇ ਨਹੀਂ ਰਹਿਣਗੇ। ਤਾਂ ਇਹੋ ਜਿਹੀ ਸਟ੍ਰੈਟਜੀ ਤੇ ਕਿਤੇ ਨਾ ਕਿਤੇ ਹੋ ਸਕਦਾ ਕਾਂਗਰਸ ਪਾਰਟੀ ਨੇ ਕੰਮ ਕੀਤਾ ਹੋਵੇ, ਇਸੇ ਲਈ ਲਗਾਤਾਰ ਉਸ ਵੱਲੋਂ ਇਸ ਐਲਾਨ ਨੂੰ ਲਟਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ। ਤੇ ਹੁਣ ਦੇਖਦੇ ਹਾਂ ਵੀ ਕਿ ਕਾਂਗਰਸ ਪਾਰਟੀ ਆਪਣੀ ਇਸ ਰਣਨੀਤੀ 'ਚ ਕਿੰਨੀ ਕੁ ਕਾਮਯਾਬ ਹੁੰਦੀ ਹੈ ਜਾਂ ਕਿੰਨੇ ਕੁ ਲੋਕ ਇਸ ਦੇ ਨਾਲ ਲੱਗਦੇ ਨੇ। ਇਸੇ ਤਰ੍ਹਾਂ ਜੇਕਰ ਗੱਲ ਆਪਾਂ ਆਮ ਆਦਮੀ ਪਾਰਟੀ ਦੀ ਕਰਦੀ ਤਾਂ ਆਮ ਆਦਮੀ ਪਾਰਟੀ ਦਾਅਵਾ ਤਾਂ ਸੂਬੇ 'ਚ ਨੱਬੇ ਦੀਆਂ ਨੱਬੇ ਲੋਕ ਸਭਾ ਸੀ ਵਿਧਾਨ ਸਭਾ ਸੀਟਾਂ ਤੇ ਚੋਣ ਲੜਨ ਦਾ ਕਰਦੀ ਸੀ, ਪਰ ਉਹ ਨੱਬੇ ਸੀਟਾਂ ਤੇ ਉਮੀਦਵਾਰ ਖੜ੍ਹੇ ਨਹੀਂ ਕਰ ਸਕੀ ਹੈ। ਜੋ ਹੁਣ ਤੱਕ ਆਂਕੜੇ ਆ ਰਹੇ ਨੇ ਵੀ ਕਿ ਆਮ ਆਦਮੀ ਪਾਰਟੀ ਪਚਾਸੀ ਤੋਂ ਛਿਆਸੀ ਸੀਟਾਂ ਤੇ ਹੀ ਉਮੀਦਵਾਰ ਖੜ੍ਹੇ ਕਰ ਸਕੀ ਹੈ। ਤੇ ਹੁਣ ਦੇਖਦੇ ਹਾਂ ਵੀ ਕਿਆ ਉਸ 'ਚੋਂ ਵੀ ਕਿੰਨੀ ਕਾਮਯਾਬੀ ਇਸ ਦੇ ਪੱਲੇ ਪੈਂਦੀ ਹੈ ਜਾਂ ਨਹੀਂ ਪੈਂਦੀ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਿਵੇਂ ਦਿੱਲੀ ਤੇ ਪੰਜਾਬ 'ਚ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਉਸੇ ਤਰ੍ਹਾਂ ਮੁਫਤ ਬਿਜਲੀ, ਮੁਫਤ ਸਿੱਖਿਆ, ਮੁਫਤ ਸਿਹਤ ਸਹੂਲਤਾਂ, ਇਹੋ ਜਿਹੇ ਸਾਰੇ ਵਾਅਦੇ ਸੇਮ ਉਹਨਾਂ ਨੇ ਹਰਿਆਣਾ ਦੇ ਵਿੱਚ ਕੀਤੇ ਨੇ। ਜਦੋਂ ਕਿ ਅਸੀਂ ਇੱਕ ਚੀਜ਼ ਮੰਨਦੇ ਹਾਂ ਵੀ ਕਿ ਅਸੀਂ ਫ੍ਰੀ ਬੀਸ ਜਾਂ ਮੁਫਤਖੋਰੀ ਦੀ ਜਿਹੜਾ ਹੈਗਾ ਹਮਾਇਤ ਕਦੇ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਫ੍ਰੀ ਕੁਝ ਨਹੀਂ ਹੋਣਾ ਚਾਹੀਦਾ, ਫ੍ਰੀ ਹੋਣਾ ਚਾਹੀਦਾ ਕੁਝ ਲੋਕਾਂ ਲਈ, ਸਭ ਲਈ ਫ੍ਰੀ ਨਹੀਂ ਹੋਣਾ ਚਾਹੀਦਾ। ਇੱਕ ਨੋਮੀਨਲ ਪ੍ਰਾਈਸਿਸ ਅਸੀਂ ਤੈਅ ਕਰ ਦਈਏ, ਉਹ ਹਰ ਕਿਸੇ ਤੋਂ ਵਸੂਲ ਜਿਹੜਾ ਜ਼ਰੂਰ ਕਰਨੇ ਚਾਹੀਦੇ ਨੇ। ਤਾਂ ਇਹੋ ਜਿਹੀ ਸਿਸਟਮ 'ਚ ਜਿਹੜਾ ਲਗਾਤਾਰ ਆਮ ਆਦਮੀ ਪਾਰਟੀ ਲੱਗੀ ਹੋਈ ਹੈ, ਉਸੇ ਤਰਜੀਹ 'ਤੇ ਲੋਕਾਂ ਨੂੰ ਵਾਅਦੇ ਕਰ ਰਹੀ ਹੈ ਤੇ ਗਰੰਟੀਆਂ ਦੇ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਹੁਣ ਤੱਕ ਮੁੱਖ ਤੌਰ ਤੇ ਪੰਜ ਵਾਅਦੇ ਲੋਕਾਂ ਨਾਲ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਇਹੀ ਹੈ ਮੁਫਤ ਬਿਜਲੀ, ਮੁਫਤ ਪਾਣੀ, ਸਿਹਤ ਸਹੂਲਤਾਂ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀਆਂ ਗੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਜਿਹੜੀ ਹੈ ਚੋਣ ਮੈਦਾਨ 'ਚ ਉਤਰੀ ਹੋਈ ਹੈ। ਪਰ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਵੀ ਕਿ ਆਮ ਆਦਮੀ ਪਾਰਟੀ ਨੂੰ ਕਿੰਨੇ ਕੁ ਹਰਿਆਣਾ ਦੇ ਲੋਕ ਪਸੰਦ ਕਰਦੇ ਨੇ, ਕਿੰਨੇ ਕੁ ਨਕਾਰਦੇ ਨੇ, ਉਹ ਦੇਖਣ ਵਾਲੀ ਗੱਲ ਹੋਵੇਗੀ। ਇਸ ਦੇ ਨਾਲ ਹੀ ਗੱਲ ਜੇਜੇਪੀ, ਇਨੈਲੋ, ਹਰਿਆਣਾ ਲੋਕ ਹਿੱਤ ਪਾਰਟੀ ਦੀ ਕਰ ਲਈਏ ਤਾਂ ਉਹ ਵੀ ਆਪੋ ਆਪਣੇ ਢੰਗ ਨਾਲ ਚੋਣ ਪ੍ਰਚਾਰ 'ਚ ਡਟੇ ਹੋਏ ਨੇ, ਉਹਨਾਂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਾਂ ਹੁਣ ਦੇਖਦੇ ਹਾਂ ਵੀ ਕਿ ਸਮਾਂ ਬਹੁਤ ਥੋੜ੍ਹਾ ਰਹਿੰਦਾ ਜਾ ਰਿਹਾ। ਅੱਜ ਤੇਰਾਂ ਸਤੰਬਰ ਦਾ ਦਿਨ ਚੱਲ ਰਿਹਾ ਤੇ ਪੰਜ ਅਕਤੂਬਰ ਨੂੰ ਹਰਿਆਣਾ 'ਚ VOTING ਹੋਵੇਗੀ, ਅੱਠ ਅਕਤੂਬਰ ਨੂੰ ਵੋਟਾਂ ਦੀ ਗਿਣਤੀ ਕੀਤੀ ਜਾਵੇਗੀ। ਤਾਂ ਹਰਿਆਣਾ ਦੇ ਲੋਕ ਕਿਹੜੀ ਸਿਆਸੀ ਪਾਰਟੀ ਦੇ ਨਾਲ ਖੜੇ ਹੁੰਦੇ ਨੇ, ਕਿਸ ਨੂੰ ਚੁਣਦੇ ਨੇ, ਪਸੰਦ ਕਰਦੇ ਨੇ ਜਾਂ ਕਿਸ ਨੂੰ ਨਕਾਰਦੇ ਨੇ, ਇਹ ਸਭ ਕੁਝ ਜੋ ਵੀ ਹੈ ਇਹ ਤਾਂ ਅੱਠ ਅਕਤੂਬਰ ਨੂੰ ਚੋਣਾਂ ਦੇ ਨਤੀਜੇ ਹੀ ਦੱਸਣਗੇ। ਪਰ ਇੱਕ ਚੀਜ਼ ਸਪਸ਼ਟ ਹੈ, ਪੰਜਾਬੀ ਟ੍ਰਿਬਿਊਨ ਤੁਹਾਡੇ ਤੱਕ ਉਦੋਂ ਤੱਕ ਸਾਰੇ ਹੀ ਸਿਆਸੀ ਤੇ ਸਮਾਜਿਕ ਮਸਲਿਆਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।